ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮ ਸਤਿਕਾਰਯੋਗ ਸਤਿਗੁਰਾਂ ਦੀ ਮਹਾਨ ਬਖਸ਼ਿਸ਼ ਕਿਰਪਾ। ਚੱਲ ਰਹੀ ਸ਼ਬਦ ਵਿਚਾਰ ਲੜੀਵਾਰ ਕਥਾ ਦੇ ਵਿੱਚ ਧੰਨ ਧੰਨ ਸ੍ਰੀ ਗੁਰੂ ਅਰਜਨ ਦੇਵ ਸਾਹਿਬ ਜੀ ਦੇ ਸ਼ਬਦ ਆਰੰਭ ਹੋਏ ਹਨ। ਪਹਿਲੋਂ ਚੌਥੇ ਪਾਤਸ਼ਾਹ ਜੀ ਦੇ 7 ਸ਼ਬਦ ਸੰਪੂਰਨ ਹੋਏ ਹਨ। ਕੁੱਲ ਇਸ ਰਾਗ ਦੇ 16 ਸ਼ਬਦ ਸੰਪੂਰਨ ਹੋਏ ਹਨ। ਆਓ ਇਹ ਅਗਲਾ ਸ਼ਬਦ ਧੰਨ ਸ੍ਰੀ ਗੁਰੂ ਅਰਜਨ ਦੇਵ ਸਾਹਿਬ ਜੀ ਮਹਾਰਾਜ ਜੀ ਦਾ ਆਰੰਭ ਹੁੰਦਾ ਹੈ। 495 Ang ਤੇ ਪਾਤਸ਼ਾਹ ਜੀ ਦਾ ਸ਼ਬਦ ਆਰੰਭ ਹੁੰਦਾ ਹੈ। ਸਤਿਗੁਰੂ ਜੀ ਆਪਣੀ ਰਸਨਾ ਤੋਂ ਬਚਨ ਕਰਦੇ ਹਨ ਜੀ। ਗੂਜਰੀ ਮਹੱਲਾ ਪੰਜਵਾਂ, ਚੌਪਦੇ ਘਰ ਪਹਿਲਾ। ਏਕ ਓੰਕਾਰ ਸਤਿ ਗੁਰ ਪ੍ਰਸਾਦ। ਗੂਜਰੀ ਰਾਗ ਦੇ ਵਿੱਚ ਪਾਤਸ਼ਾਹ ਜੀ, ਪੰਜਵੇਂ ਪਾਤਸ਼ਾਹ ਜੀ ਦੀ ਬਾਣੀ ਹੈ। ਭਾਵੇਂ ਕਿ ਸੰਗਤ ਜੀਓ, ਆਪਾਂ ਇਹ ਲਫ਼ਜ਼ ਵੀ ਗੁਜਰੀ ਜਿਹੜਾ ਹੈ ਤਕਰੀਬਨ ਬਹੁਤੀ ਵਾਰੀ ਗਲਤ ਬੋਲ ਜਾਂਦੇ ਹਾਂ। ਮਾਫੀ ਚਾਹੁੰਦਾ ਵਾਂ, ਤਕਰੀਬਨ ਸਾਡੇ ਤੋਂ ਵੀ ਕਾਹਲੀ ਦੇ ਵਿੱਚ ਕਈ ਵਾਰੀ ਇਹ ਲਫ਼ਜ਼ ਗਲਤ ਬੋਲਿਆ ਜਾਂਦਾ ਹੈ, ਕਿਉਂਕਿ ਦੋ ਔਂਕੜਾਂ ਹਨ। ਗੁਜਰੀ ਰਾਗ ਹੈ, ਇਹਨੂੰ ਥੋੜ੍ਹਾ ਜਿਹਾ ਦੱਬ ਕੇ ਜਦੋਂ ਆਪਾਂ ਬੋਲਣਾ ਹੈ, ਦੋ ਔਂਕੜਾਂ ਕਾਰਨ ਗੁਜਰੀ ਲੰਬਾ ਕਰਕੇ ਬੋਲਣਾ ਹੈ। ਜਦੋਂ ਆਪਾਂ ਕਾਹਲੀ ਨਾਲ ਤੇਜ਼ੀ ਨਾਲ ਬੋਲਦੇ ਹਾਂ ਫਿਰ ਲਫ਼ਜ਼ ਗਲਤ ਹੁੰਦਾ ਹੈ। ਗੁਜਰੀ ਬੋਲਦੇ ਹਾਂ ਗਲਤ ਹੋ ਜਾਂਦਾ। ਗੁਜਰੀ ਦੋ ਔਂਕੜਾਂ ਹੋਣ ਕਾਰਨ ਇਹਨੂੰ ਥੋੜ੍ਹਾ ਲੰਬਾ ਕਰਕੇ ਬੋਲਿਆ ਜਾਂਦਾ ਹੈ। ਇਸ ਕਰਕੇ ਇਹ ਗੂਜਰੀ ਰਾਗ ਹੈ। ਗੁਜਰੀ ਮਹੱਲਾ ਪੰਜਵਾਂ, ਚੌਪਦੇ ਤੋਂ ਭਾਵ ਕਿ ਚਾਰ ਬੰਦਾਂ ਵਾਲੀ ਬਾਣੀ, ਚਾਰ ਪਹਿਰਿਆਂ ਵਾਲੀ ਬਾਣੀ ਹੈ। ਪਹਿਲੇ ਘਰ ਸੁਰ ਤਾਲ ਦੇ ਵਿੱਚ ਇਹ ਬਾਣੀ ਨੂੰ ਗਾਉਣ ਦੀ ਹਦਾਇਤ ਕਰਦੇ ਨੇ ਮਹਾਰਾਜ। ਮੰਗਲਾਚਰਨ ਕਰਦੇ ਹੋਏ ਸਤਿਗੁਰੂ ਜੀ ਸ਼ਬਦ ਦੀ ਰਮਤਾ ਕਰਦੇ ਹਨ। ਪਰਿਪੂਰਨ ਪਰਮਾਤਮਾ ਪਰਮੇਸ਼ਰ ਇੱਕ ਸਰੂਪ ਹੈ, ਸਾਰੇ ਬ੍ਰਹਮੰਡ ਦਾ ਉਹ ਹਰੀ ਮਾਲਕ ਹੈ, ਜਿਹਦੀ ਮੂਰਤ ਕਾਲ ਤੋਂ ਰਹਿਤ ਸੱਤ ਹੈ। ਗੁਰ ਪ੍ਰਸਾਦ, ਗੁਰੂ ਦੀ ਕਿਰਪਾ ਦੇ ਨਾਲ, ਸੱਚੇ ਗੁਰੂ ਦੀ ਬਖਸ਼ਿਸ਼ ਦੇ ਨਾਲ ਉਹਦੀ ਪ੍ਰਾਪਤੀ ਹੈ ਜੀ। ਕਾਹੇ ਰੇ ਮਨ ਚਿਤ ਵਹਿ ਉਦਮ, ਜਾਂ ਆਹਰ ਹਰ ਜੀਉ ਪਰਿਆ।
ਸੈਲ ਪੱਥਰ ਮੈਂ ਜੰਤੁ ਉਪਾਏ, ਤਾ ਕਾ ਰਿਜਕ ਆਗੈ ਕਰ ਧਰਿਆ। ਧੰਨ ਧੰਨ ਸ੍ਰੀ ਗੁਰੂ ਅਰਜਨ ਦੇਵ ਸਾਹਿਬ ਜੀ ਮਹਾਰਾਜ ਜੀ ਦੇ ਸ਼ਬਦ ਹਨ। ਭਾਵੇਂ ਕਿ ਇਹ ਬਾਣੀ ਦੇ ਵਿੱਚ ਸ੍ਰੀ ਰਹਿਰਾਸ ਸਾਹਿਬ ਜੀ ਦੇ ਜਾਪ ਵਿੱਚ ਵੀ ਸ਼ਬਦ ਹੁੰਦਾ ਹੈ, ਇੱਥੇ ਦੂਜੀ ਵਾਰ ਇਹ ਸ਼ਬਦ ਆਇਆ ਹੈ। ਸ੍ਰੀ ਰਹਿਰਾਸ ਸਾਹਿਬ ਜੀ ਦੇ ਸ਼ਬਦ ਦੇ ਵਿੱਚ ਅਤੇ ਇਸ ਸ਼ਬਦ ਵਿੱਚ ਕੁਝ ਲਫ਼ਜ਼ਾਂ ਦਾ ਅੰਤਰ ਪਾਇਆ ਮਹਾਰਾਜ। ਆਪਾਂ ਜਿਸ ਤਰ੍ਹਾਂ ਪਹਿਲੋਂ ਵੀ ਸੋਦਰ ਚ ਦੱਸਿਆ ਸੀ ਕਿ ਕੁਝ ਲਫ਼ਜ਼ਾਂ ਦਾ ਅੰਤਰ ਸਤਿਗੁਰੂ ਜੀ ਨੇ ਸੁਚੇਤ ਕਰਨ ਵਾਸਤੇ ਪਾਇਆ ਹੋਇਆ ਕਿ ਜਿਸ ਵੇਲੇ ਅਸੀਂ ਬਾਣੀ ਕੰਠ ਬਾਣੀ ਪੜ੍ਹਦੇ ਹਾਂ ਨਾ, ਜ਼ਬਾਨੀ ਬਾਣੀ ਪੜ੍ਹਦੇ ਹਾਂ, ਉਸ ਵੇਲੇ ਵੀ ਅਸੀਂ ਸੁਚੇਤ ਰਹੀਏ। ਇਸ ਕਰਕੇ ਸੋਦਰ ਹੁੰਦਾ ਸ੍ਰੀ ਰਹਿਰਾਸ ਸਾਹਿਬ ਜੀ ਦੇ ਪਾਠ ਵਿੱਚ, ਜਪਜੀ ਸਾਹਿਬ ਜੀ ਦੇ ਵਿੱਚ, ਆਸਾ ਜੀ ਦੀ ਵਾਰ ਦੇ ਵਿੱਚ ਹੁੰਦਾ, ਤਿੰਨ ਵਾਰੀ ਆਇਆ ਸੋਦਰ। ਤੇ ਤਿੰਨਾਂ ਵਾਰੀ ਚ ਕੁਝ ਨਾ ਕੁਝ ਲਫ਼ਜ਼ਾਂ 'ਚ ਮਹਾਰਾਜ ਜੀ ਨੇ ਅੰਤਰ ਇਸ ਕਰਕੇ ਪਾਇਆ ਹੋਇਆ ਹੈ ਕਿ ਗੁਰਸਿੱਖ ਸੁਚੇਤ ਹੋ ਕੇ ਬਾਣੀ ਪੜ੍ਹੇ। ਕਿਉਂਕਿ ਜਦੋਂ ਆਪਾਂ ਕਈ ਵਾਰੀ ਦੇਖਦੇ ਹਾਂ ਨਾ, ਜ਼ਬਾਨੀ ਬਾਣੀ ਪੜ੍ਹਦੇ ਹਾਂ, ਤਾਂ ਉਹ ਕਈ ਵਾਰੀ ਅਸੀਂ ਜਪਜੀ ਸਾਹਿਬ ਚੋਂ ਰਹਿਰਾਸ ਚ ਆ ਜਾਂਦੇ ਹਾਂ। ਜੇ ਉਖੜ ਜਾਂਦਾ ਮਨ, ਜੇ ਗੈਰਹਾਜ਼ਰ ਹੋ ਜਾਂਦਾ, ਤੇ ਕਈ ਵਾਰੀ ਰਹਿਰਾਸ ਤੋਂ ਜਪਜੀ ਸਾਹਿਬ 'ਚ ਵੀ ਪਹੁੰਚ ਜਾਂਦੇ ਹਾਂ, ਉਸ ਵੇਲੇ ਅਸੀਂ ਗੈਰਹਾਜ਼ਰ ਹੁੰਦੇ ਹਾਂ। ਇਸ ਵਾਸਤੇ ਸੁਚੇਤ ਕਰਨ ਵਾਸਤੇ ਮਹਾਰਾਜ ਨੇ ਥੋੜ੍ਹਾ ਜਿਹਾ ਅੰਤਰ ਪਾਇਆ ਹੋਇਆ ਸ਼ਬਦਾਂ ਦੇ ਵਿੱਚ। ਇੱਥੇ ਵੀ ਅੰਤਰ ਹੈ ਥੋੜ੍ਹਾ ਜਿਹਾ ਕੁਝ ਕੁ ਲਫ਼ਜ਼ਾਂ ਦਾ, ਉਹ ਸਾਹਮਣੇ ਆ ਜਾਵੇਗਾ। ਤੇ ਅੰਸਰ ਜਿਹੜਾ ਸ਼ਬਦ ਦਾ ਭਾਵ ਕਿ ਉਹ ਇੱਕੋ ਬਰਾਬਰ ਹੈ, ਭਾਵ ਕਿ ਉੱਤਰ ਇੱਕੋ ਬਰਾਬਰ ਹੀ ਬਣਦਾ ਸ਼ਬਦ ਦਾ, ਕੁਝ ਲਫ਼ਜ਼ਾਂ ਦਾ ਫਰਕ ਹੁੰਦਾ। ਇਹ ਮਹਾਰਾਜ ਜੀ ਰਮਤਾ ਕਰਦੇ ਹਨ ਸਤਿਗੁਰੂ ਜੀ, ਕਾਹੇ ਰੇ ਮਨ ਚਿਤਵਹਿ ਉਦਮ, ਜਾਂ ਆਹਰ ਹਰ ਜੀਉ ਪਰਿਆ। ਸਤਿਗੁਰੂ ਜੀ ਧੰਨ ਗੁਰੂ ਅਰਜਨ ਦੇਵ ਮਹਾਰਾਜ ਜੀ, ਭਾਵੇਂ ਕਿ ਟੀਕਾਕਾਰਾਂ ਲੇਖਕਾਰਾਂ ਨੇ, ਸੰਪਰਦਾਈ ਜਿਹੜੇ ਟੀਕਾਕਾਰ ਹੁੰਦੇ ਹਨ, ਉਹਨਾਂ ਦੀਆਂ ਅਲੱਗ-ਅਲੱਗ ਧਾਰਨਾ ਹਨ। ਇਸ ਸ਼ਬਦ ਨਾਲ ਬਹੁਤ ਜ਼ਿਆਦੀਆਂ ਸਾਖੀਆਂ ਹਨ, ਆਪੋ ਆਪਣੇ ਉਹਦੇ ਮੁਤਾਬਕ ਇੱਕ ਸ਼ਬਦ ਦੇ ਭਾਵ ਨੂੰ ਪ੍ਰਗਟ ਕਰਨ ਵਾਸਤੇ ਸਾਖੀਆਂ ਲਾਈਆਂ ਜਾਂਦੀਆਂ ਹਨ। ਹੋਰ ਕੋਈ ਮਤਲਬ ਨਹੀਂ ਹੈ, ਇਹੀ ਮਤਲਬ ਹੁੰਦਾ ਕਿ ਸਮਝ ਪੈ ਜਾਵੇ, ਪਰ ਸਮਾਂ ਕਿਉਂਕਿ ਇਜਾਜ਼ਤ ਨਹੀਂ ਦਿੰਦਾ ਆਪਾਂ ਬਹੁਤੀਆਂ ਸਾਖੀਆਂ ਪੜ੍ਹੀਏ। ਤੇ ਮਹਾਰਾਜ ਜੀ ਦੇ ਬਾਣੀ ਦੇ ਜੋ ਲਫ਼ਜ਼ ਹਨ, ਜੋ ਸ਼ਬਦ ਹਨ, ਉਹਨਾਂ ਦਾ ਕੇਂਦਰੀ ਭਾਵ ਜਿਹੜਾ ਹੁੰਦਾ ਹੈ, ਸ਼ਬਦ ਦੇ ਅਰਥ ਹੁੰਦੇ ਹਨ, ਉਹਨਾਂ ਨੂੰ ਸਮਝਣਾ ਜ਼ਰੂਰੀ ਹੈ। ਮਹਾਰਾਜ ਜੀ ਬਚਨ ਕਰਦੇ ਹਨ, ਕਾਹੇ ਰੇ ਮਨ ਚਿਤਵੈ ਉਦਮ, ਜਾਂ ਆਹਰ ਹਰ ਜੀਉ ਪਰਿਆ। ਮਹਾਰਾਜ ਜੀ ਕਹਿੰਦੇ, ਹੇ ਮਨਾ, ਤੂੰ ਕਾਹਤੋਂ ਵਹਿਮ ਕਰਦਾ, ਕਾਹਤੋਂ ਭਰਮ ਵਿੱਚ ਪਿਆ? ਉਦਮ ਦਾ ਇੱਥੇ ਅਰਥ ਭਰਮ ਬਣਦਾ। ਭਾਵੇਂ ਕਿ ਉਦਮ ਦੇਖੋ ਆਪਾਂ ਕਈ ਜਗ੍ਹਾ ਤੇ ਆਪਾਂ ਕਹਿੰਦੇ ਉਦਮ ਕੀਤਾ, ਪਰ ਇੱਥੇ ਇਹ ਲਫ਼ਜ਼ ਦਾ ਅਰਥ ਅਲੱਗ ਬਣਦਾ।
ਕਾਹੇ ਰੇ ਮਨ ਚਿਤਵੈ ਉਦਮ। ਮਹਾਰਾਜ ਜੀ ਕਹਿੰਦੇ, ਤੂੰ ਕਾਹਤੋਂ ਚਿੰਤਾ ਕਰਦਾ ਹੈ, ਚਿਤਵਦਾ ਹੈ, ਚਿੰਤਾ ਵਿੱਚ ਫਸਿਆ ਹੋਇਆ ਮਨਾ, ਕਿਉਂ? ਤੇਰੀ ਪਰਵਰਿਸ਼ ਤਾਂ ਹਰੀ ਕਰ ਰਿਹਾ ਹੈ। ਆਹਰ ਹਰ ਜੀਉ ਪਰਿਆ ਜਾਂ ਆਹਰ, ਕਹਿੰਦੇ ਆਹਾਰ ਤਾਂ ਹਰੀ ਇਕੱਠਾ ਕਰ ਰਿਹਾ। ਉਹ ਮਾਲਕ ਹੈ ਜਿਹੜਾ, ਉਹ ਸਾਰਿਆਂ ਦੀ ਪਰਵਰਿਸ਼ ਕਰਦਾ ਹੈ, ਉਹ ਬੰਦੋਬਸਤ ਤੇ ਹਰੀ ਕਰ ਰਿਹਾ। ਮਹਾਰਾਜ ਜੀ ਕਹਿੰਦੇ, ਆਹਰ ਹਰ ਜੀਉ ਪਰਿਆ। ਕਹਿੰਦੇ ਭਾਈ, ਉਹ ਤੇਰਾ ਇੰਤਜ਼ਾਮ ਤਾਂ ਹਰੀ ਨੇ ਕੀਤਾ ਹੋਇਆ, ਤੂੰ ਕਾਹਦੀ ਚਿੰਤਾ ਕਰਦਾ ਹੈ? ਕਾਹੇ ਰੇ ਮਨ ਚਿਤਵੈ ਉਦਮ। ਕਹਿੰਦੇ ਤੂੰ ਕਾਹਦੇ ਇਸ ਸੰਸੇ ਦੇ ਵਿੱਚ, ਚਿੰਤਾ ਵਿੱਚ, ਉਦਮ ਤੋਂ ਭਾਵ ਸੰਸੇ ਚਿੰਤਾ ਵਿੱਚ ਤੂੰ ਫਸਿਆ ਹੋਇਆ ਕਿ ਮੈਂ ਆਹ ਕੁਝ ਕਰ ਲਾਂ, ਮੈਨੂੰ ਕੁਝ ਪ੍ਰਾਪਤੀ ਹੋ ਜੇ, ਇਸ ਵਹਿਮ ਵਿੱਚ ਹੀ ਅਸੀਂ ਫਸੇ ਰਹਿੰਦੇ ਹਾਂ ਨਾ। ਤੇ ਮਹਾਰਾਜ ਜੀ ਉਸ ਵਹਿਮ ਤੋਂ ਸਾਨੂੰ ਬਾਹਰ ਕੱਢਦੇ ਹਨ। ਕਹਿੰਦੇ ਭਾਈ, ਤੇਰਾ ਇੰਤਜ਼ਾਮ ਤਾਂ ਉਹਨੇ ਕਰਤਾ ਹਰੀ ਨੇ। ਆਹਰ ਹਰ ਜੀਉ ਜਾਂ ਆਹਰ ਹਰ ਜੀਉ ਪਰਿਆ। ਕਹਿੰਦੇ ਉਹ ਹਰੀ ਨੇ ਤੇਰਾ ਇੰਤਜ਼ਾਮ ਕੀਤਾ ਹੋਇਆ। ਸੈਲ ਪੱਥਰ ਮੈਂ ਜੰਤ ਉਪਾਏ, ਤਾ ਕਾ ਰਿਜਕ ਆਗੈ ਕਰ ਧਰਿਆ। ਤੇ ਜਵਾਬ ਦਿੱਤਾ ਸਤਿਗੁਰਾਂ ਨੇ, ਕਹਿੰਦੇ ਭਾਈ, ਜਿਹੜੇ ਸੈਲ ਪੱਥਰ ਵਿੱਚ ਜੰਤ ਹਨ, ਪੱਥਰਾਂ ਦੇ ਵਿੱਚ ਜੀਵ ਹਨ, ਕਹਿੰਦੇ ਉਹ ਪੈਦਾ ਹੋਣ ਤੋਂ ਵੀ ਨਹੀਂ ਉਹਨਾਂ ਦੇ ਸਾਹਮਣੇ ਰਿਜ਼ਕ ਰੱਖ ਦਿੰਦਾ, ਪੈਦਾ ਹੋਣ ਤੋਂ ਪਹਿਲਾਂ ਹੀ ਬੰਦੋਬਸਤ ਕਰ ਦਿੰਦਾ। ਜਿਹੜਾ ਕਿ ਪੱਥਰਾਂ ਦੇ ਵਿੱਚ ਜੀਵਾਂ ਨੂੰ ਪਾਲ ਰਿਹਾ ਹੈ, ਪੱਥਰਾਂ ਵਿੱਚ ਪਰਵਰਿਸ਼ ਕਰ ਰਿਹਾ ਹੈ, ਉਹ ਸਾਡੀ ਕਿਉਂ ਨਹੀਂ ਕਰੇਗਾ? ਮਹਾਰਾਜ ਜੀ ਕਹਿ ਰਹੇ ਨੇ, ਕਹਿੰਦੇ ਸੈਲ ਪੱਥਰ ਮਹਿ ਜੰਤ ਉਪਾਏ, ਤਾ ਕਾ ਰਿਜਕ ਆਗੇ ਕਰ ਧਰਿਆ। ਉਹਨਾਂ ਅੱਗੇ ਵੀ ਜਾ ਕੇ ਉਹ ਰਿਜਕ ਧਰਦਾ, ਰੋਟੀ ਧਰਦਾ, ਭੋਜਨ ਰੱਖਦਾ, ਉਹਨਾਂ ਦੀ ਪਰਵਰਿਸ਼ ਕਰਦਾ। ਫਿਰ ਕਾਹਤੋਂ ਵਹਿਮ ਕਰਦੇ ਆ? ਮਹਾਰਾਜ ਜੀ ਕਹਿੰਦੇ ਫਿਰ ਕਾਹਤੋਂ ਗਿਲਾ ਹੈ ਸਾਡੇ ਮਨ ਵਿੱਚ, ਕਾਹਤੋਂ ਵਹਿਮ ਹੈ, ਕਾਹਤੋਂ ਭਰਮ ਹੈ ਕਿ ਅਸੀਂ ਸਾਰਾ ਕੁਝ ਕਰਦੇ ਹਾਂ, ਛੱਡ ਦਈਏ, ਤਿਆਗ ਦਈਏ, ਵਿਸਾਰ ਦਈਏ, ਕਿਉਂਕਿ ਉਹਨੇ ਸਾਰਾ ਕੁਝ ਕੀਤਾ ਹੋਇਆ ਪਹਿਲਾਂ, ਜੰਮਣ ਤੋਂ ਲੈ ਕੇ ਮਰਨ ਤੱਕ। ਬੱਚਾ ਜੰਮਦਾ ਨਾ, ਉਹਦਾ ਇੰਤਜ਼ਾਮ ਪਹਿਲੋਂ ਕਰ ਦਿੰਦਾ ਮਾਲਕ। ਕੋਈ ਬੱਚਾ ਜਨਮ ਲੈਂਦਾ ਨਾ, ਤੇ ਦੇਖੋ ਉਹਦੇ ਜੰਮਣ ਤੋਂ ਪਹਿਲੋਂ ਮਾਂ ਦੇ ਥਣਾਂ ਵਿੱਚ ਦੁੱਧ ਆ ਜਾਂਦਾ। ਉਹ ਦੇਖੋ ਇੰਤਜ਼ਾਮ ਪਹਿਲੋਂ ਕਰਦਾ ਕਿ ਬੱਚੇ ਨੇ ਸੰਸਾਰ ਤੇ ਜਾਣਾ ਹੈ ਤੇ ਉਹਨੂੰ ਭੁੱਖ ਲੱਗਣੀ, ਉਹਦਾ ਇੰਤਜ਼ਾਮ ਪਹਿਲੋਂ ਕਰਦਾ ਮਾਲਕ। ਤੇ ਮਾਂ ਦੇ ਕੋਲ ਦੁੱਧ ਆ ਜਾਂਦਾ ਉਹਨੂੰ ਪਿਆਉਣ ਵਾਸਤੇ। ਉਹ ਕਿਹਦੀ ਕਿਰਪਾ? ਉਹ ਹਰੀ ਦੀ ਕਿਰਪਾ ਹੈ ਨਾ, ਇਹਦੇ ਉੱਤੇ ਹੋਰ ਕਿਹੜੀ ਸ਼ਕਤੀ ਹੋ ਸਕਦੀ ਹੈ? ਆਪਾਂ ਕਹਿੰਦੇ ਹਾਂ ਕਿ ਉਹ ਸ਼ਕਤੀ ਨਹੀਂ ਵਿਖਾਉਂਦਾ, ਉਹਦੀ ਸ਼ਕਤੀ ਹੋਈ ਹੈ ਜਿਹੜੀ ਕਿ ਮਾਂ ਦੇ ਥਣਾਂ ਵਿੱਚ ਦੁੱਧ ਆ ਜਾਣਾ ਬੱਚੇ ਦੀ ਪਰਵਰਿਸ਼ ਵਾਸਤੇ। ਉਹ ਇੰਤਜ਼ਾਮ ਕਰਦਾ, ਹਰ ਜੀਵ ਤੋਂ ਪਹਿਲੋਂ ਉਹਦੀ ਪਰਵਰਿਸ਼ ਦੀ ਇੰਤਜ਼ਾਮ ਕਰਦਾ, ਜੰਮਣ ਤੋਂ ਪਹਿਲਾਂ ਉਹ ਸਾਰਾ ਬੰਦੋਬਸਤ ਕਰ ਦਿੰਦਾ। ਉਹਦਾ ਬਿਰਦ ਹੈ, ਉਹਦਾ ਧਰਮ ਹੈ ਹਰੀ ਦਾ। ਤੇ ਮਹਾਰਾਜ ਜੀ ਇੱਥੇ ਸਾਨੂੰ ਸਮਝਾ ਕੇ ਸਾਹਮਣੇ ਲਿਸਟ ਦਿਖਾ ਰਹੇ ਹਨ। ਕਹਿੰਦੇ ਸੈਲ ਪੱਥਰ ਮਹਿ ਜੰਤ ਉਪਾਏ, ਤਾ ਕਾ ਰਿਜਕ ਆਗੇ ਕਰ ਧਰਿਆ।
ਤੇ ਮਹਾਰਾਜ ਜੀ ਅੱਗੇ ਬਚਨ ਕਰਦੇ ਰਹਾਉ ਦੀ ਪੰਕਤੀ ਵਿੱਚ, ਮੇਰੇ ਮਾਧੋ ਜੀ ਸਤ ਸੰਗਤ ਮਿਲੇ ਸੋ ਤਰਿਆ। ਮਾਧੋ ਸ਼ਬਦ ਜਿਹੜਾ ਇਹ ਪਰਮੇਸ਼ਰ ਦਾ ਨਾਮ ਹੈ, ਹਰੀ ਦਾ। ਹੇ ਮਾਧੋ ਜੀਓ, ਪ੍ਰਭੂ ਜੀਓ। ਮਹਾਰਾਜ ਜੀ ਕਹਿੰਦੇ ਮੇਰੇ ਮਾਧੋ ਜੀ ਸਤ ਸੰਗਤ ਮਿਲੈ। ਮਹਾਰਾਜ ਜੀ ਕਹਿੰਦੇ ਜਿਹੜੇ ਸੰਗਤ ਵਿੱਚ ਆਣ ਕੇ ਮਿਲ ਬੈਠਦੇ ਹਨ, ਉਹ ਤਰ ਜਾਂਦੇ ਹਨ, ਉਹ ਭਵ ਸਾਗਰ ਤੋਂ ਪਾਰ ਹੋ ਜਾਂਦੇ ਹਨ। ਤੇ ਰਹਾਉ ਦੀ ਪੰਕਤੀ ਵਿੱਚ ਕੇਂਦਰੀ ਭਾਵ ਦਰਸਾ ਰਹੇ ਹਨ। ਗੁਰ ਪ੍ਰਸਾਦ ਪਰਮ ਪਦ ਪਾਇਆ ਸੁੱਕੀ ਕਾਸਟ ਹਰਿਆ। ਇਸ ਪੰਕਤੀ ਵਿੱਚ ਜਿਹੜਾ ਲਫ਼ਜ਼ ਹੁੰਦਾ ਮੇਰੇ ਮਾਧੋ ਜੀ ਸਤ ਸੰਗਤ ਮਿਲੇ ਸੇ ਤਰਿਆ ਹੁੰਦਾ। ਜਿਹੜਾ ਅਸੀਂ ਰਹਿਰਾਸ ਸਾਹਿਬ ਜੀ ਚ ਪੜ੍ਹਦੇ ਹਾਂ ਤਾਂ ਉੱਥੇ ਸੋ ਤਰਿਆ ਹੁੰਦਾ। ਇਹ ਲਫ਼ਜ਼ ਦਾ ਫਰਕ ਹੈ, ਇਹਦਾ ਅਰਥ ਸੇਮ ਬਣਦਾ, ਪਰ ਇੱਥੇ ਮਹਾਰਾਜ ਜੀ ਨੇ ਲਫ਼ਜ਼ ਦਾ ਫਰਕ ਪਾਇਆ। ਮੇਰੇ ਮਾਧੋ ਜੀ ਸਤ ਸੰਗਤ ਮਿਲੇ ਸੇ ਤਰਿਆ, ਇੱਥੇ ਸਿਹਾਰੀ ਦੇ ਨਾਲ ਇਸੇ ਤੇ ਅਸੀਂ ਰਹਿਰਾਸ ਸਾਹਿਬ ਚ ਸੋ ਪੜ੍ਹਦੇ ਹਾਂ, ਉੱਥੇ ਸੱਸੇ ਤੇ ਹੋੜਾ ਹੈ ਸੋ। ਇਹ ਮਹਾਰਾਜ ਜੀ ਆਨਸਰ ਸੇਮ ਦਿੰਦੇ ਹਨ। ਮਹਾਰਾਜ ਜੀ ਕਹਿੰਦੇ ਮਾਧੋ ਜੀਓ, ਮੇਰੇ ਮਾਧੋ ਜੀਓ, ਸਤ ਤੁਹਾਡੀ ਸੰਗਤ ਕਰਕੇ, ਤੁਹਾਡੇ ਮਿਲਣ ਕਰਕੇ ਭਵ ਸਾਗਰ ਤੋਂ ਪਾਰ ਉਤਾਰਾ ਹੈ। ਗੁਰ ਪ੍ਰਸਾਦ ਪਰਮ ਪਦ ਪਾਇਆ ਸੁੱਕੀ ਕਾਸਟ ਹਰਿਆ। ਮਹਾਰਾਜ ਜੀ ਕਹਿੰਦੇ ਜਿਵੇਂ ਸੁੱਕੀ ਲੱਕੜ ਹਰੀ ਹੋ ਜਾਵੇ, ਸੁੱਕਾ ਦਰਖਤ ਹਰਿਆ ਭਰਿਆ ਹੋ ਜਾਵੇ, ਉਹਦੀ ਕਿਰਪਾ ਦੇ ਨਾਲ ਕਹਿੰਦੇ ਮਨ ਹਰਿਆ ਭਰਿਆ ਹੋ ਜਾਂਦਾ ਹੈ। ਗੁਰ ਪ੍ਰਸਾਦ ਗੁਰੂ ਦੀ ਕਿਰਪਾ ਦੇ ਨਾਲ ਮਹਾਰਾਜ ਜੀ ਕਹਿੰਦੇ ਪਰਮ ਪਦ ਪਾਇਆ। ਕਹਿੰਦੇ ਗੁਰ ਪ੍ਰਸਾਦ ਪਰਮ ਪਦ ਪਾਇਆ, ਪ੍ਰਸਾਦ ਦਾ ਭਾਵ ਹੁੰਦਾ ਕਿਰਪਾ, ਪਰਮ ਪਦਵੀ ਦੀ ਪ੍ਰਾਪਤੀ ਹੋ ਗਈ, ਸੁੱਕਾ ਹੋਇਆ ਮਨ ਹਰਿਆ ਭਰਿਆ ਹੋ ਗਿਆ। ਭਾਵ ਕੀ ਇੱਥੇ ਉਦਾਹਰਣ ਲੈਂਦੇ ਹਨ, ਸੁੱਕੇ ਕਾਸਟ ਲੱਕੜ ਨੂੰ ਕਹਿੰਦੇ ਹਨ। ਕਹਿੰਦੇ ਜਿਵੇਂ ਸੁੱਕਾ ਦਰਖਤ ਇੱਕੋ ਦਮ ਪੁੰਗਰ ਜਾਵੇ, ਹਰਿਆ ਭਰਿਆ ਹੋ ਜਾਵੇ ਉਹਦੀ ਕਿਰਪਾ ਦੇ ਨਾਲ। ਕਹਿੰਦੇ ਇਸੇ ਤਰ੍ਹਾਂ ਮਨ ਜਿਹੜਾ ਮਨੁੱਖ ਦਾ ਜਨਮਾਂ ਦਾ ਸੁੱਕਾ ਪਿਆ ਹੈ, ਜਨਮਾਂ ਦਾ ਸੁੱਕਾ ਪਿਆ ਮਨ ਜਿਹੜਾ, ਇਹਨੂੰ ਹਰਿਆ ਭਰਿਆ ਸੱਚੀ ਬਾਣੀ ਕਰਦੀ, ਉਹਦੀ ਕਿਰਪਾ ਦੇ ਨਾਲ ਹਰਿਆ ਭਰਿਆ ਹੋ ਜਾਂਦਾ। ਰਹਾਉ। ਵਿਸ਼ਰਾਮ ਦੇ ਕੇ ਪਾਤਸ਼ਾਹ ਜੀ ਬਚਨ ਕਰਦੇ ਹਨ, ਜਨਨ ਪਿਤਾ ਲੋਕ ਸੁਤ ਬੰਤਾ ਕੋਇ ਨਾ ਕਿਸ ਕੀ ਧਰਿਆ। ਜਨਨ ਭਾਵ ਕੀ ਜਨਾਨੀ ਮਾਂ ਜਿਹੜੀ ਹੈ ਜਨਨੀ, ਮਾਤਾ ਤੇ ਪਿਤਾ, ਜਨਨ ਪਿਤਾ ਲੋਕ ਸੁਤ ਬੰਤਾ। ਕਹਿੰਦੇ ਇੱਥੇ ਕਿਸੇ ਦਾ ਕੋਈ ਸਾਥ ਨਹੀਂ ਹੈ। ਜਨਨ ਮਾਂ ਦਾ ਤੇ ਪਿਤਾ ਦਾ ਤੇ ਲੋਕਾਂ ਦਾ, ਸੁੱਤ ਇਸਤਰੀ ਦਾ, ਬੰਤਾ ਸੁੱਤ ਪੁੱਤਰ ਅਤੇ ਬੰਤਾ ਇਸਤਰੀ, ਰਿਸ਼ਤੇਦਾਰ, ਕਹਿੰਦੇ ਕੋਈ ਵੀ ਸੰਗੀ ਨਹੀਂ ਹੈ। ਕੋਈ ਨਾ ਕਿਸ ਕੀ ਧਰਿਆ, ਕਹਿੰਦੇ ਕੋਈ ਕਿਸੇ ਦਾ ਸਾਥ ਨਹੀਂ ਦੇ ਸਕਦਾ ਅਗਲੀ ਦਰਗਾਹ ਵਿੱਚ।
ਅੱਗੇ ਜਾਣ ਦਾ ਕੋਈ ਸਾਥੀ ਨਹੀਂ ਹੈ, ਸੰਗੀ ਨਹੀਂ ਹੈ। ਇਹ ਮੁਸਾਫਰਖਾਨੇ ਵਿੱਚ ਇਕੱਲਿਆਂ ਹੀ ਜਾਣਾ ਪੈਣਾ ਹੈ। ਇਹ ਸੰਸਾਰ ਦੇ ਕਰਮ ਰਿਸ਼ਤੇ ਹਨ ਜਿੰਨੇ ਮਹਾਰਾਜ ਜੀ ਗਿਣਾ ਰਹੇ ਹਨ। ਜਨਨ ਪਿਤਾ ਲੋਕ ਸੁਤ ਬਨਤਾ, ਕੋਇ ਨਾ ਕਿਸ ਕੀ ਧਰਿਆ। ਕਹਿੰਦੇ ਕੋਈ ਕਿਸੇ ਦਾ ਨਹੀਂ ਬਣ ਸਕਦਾ। ਸਿਰ ਸਿਰ ਰਿਜ਼ਕ ਸੰਬਾਹੇ ਠਾਕੁਰ, ਕਾਹੇ ਮਨ ਭਉ ਕਰਿਆ। ਤੇ ਮਹਾਰਾਜ ਜੀ ਬਚਨ ਕਰਦੇ ਨੇ, ਸਿਰ ਸਿਰ ਰਿਜ਼ਕ ਸੰਬਾਹੇ ਠਾਕੁਰ, ਕਾਹੇ ਮਨ ਭਉ ਕਰਿਆ। ਕਹਿੰਦੇ ਉਹ ਠਾਕੁਰ ਹੈ ਜਿਹੜਾ, ਉਹ ਸਾਰਿਆਂ ਦੇ ਸਿਰ ਤੇ ਦੇਖ ਰਿਹਾ, ਤੱਕ ਰਿਹਾ ਸਾਰਿਆਂ ਨੂੰ। ਮਹਾਰਾਜ ਜੀ ਦਾ ਸਾਰਿਆਂ ਦੇ ਉੱਤੇ ਖਿਆਲ ਹੈ, ਨਿਗਾਹ ਹੈ। ਸਿਰ ਸਿਰ ਰਿਜ਼ਕ ਸੰਬਾਹੇ ਠਾਕੁਰ, ਕਾਹੇ ਮਨ ਭਉ। ਕਹਿੰਦੇ ਕਾਹਦਾ ਭਉ ਕਰਦਾ? ਕਹਿੰਦੇ ਉਹ ਸਾਰਾ ਕੁਝ ਤਾਂ ਪਰਮੇਸ਼ਰ ਕਰ ਰਿਹਾ, ਰਿਜ਼ਕ ਦੇ ਰਿਹਾ, ਖਾਣ ਨੂੰ ਦੇ ਰਿਹਾ, ਚੱਲਣ ਨੂੰ ਦੇ ਰਿਹਾ। ਤੇ ਮਹਾਰਾਜ ਜੀ ਕਹਿੰਦੇ ਉਹਦੇ ਤੋਂ ਬਿਨਾਂ ਤਾਂ ਕੁਝ ਵੀ ਨਹੀਂ। ਮਨ ਭਉ ਕਰਿਆ। ਕਹਿੰਦੇ ਮਨ ਦੇ ਵਿੱਚ ਜਿਹੜਾ ਭਉ ਹੈ, ਉਹਦਾ ਭਉ ਮਨ ਦੇ ਵਿੱਚ ਧਾਰਨ ਕਰ, ਉਹ ਮਾਲਕ ਨੂੰ ਚੇਤੇ ਰੱਖ। ਉੱਡੇ ਉੱਡ ਆਵੈ ਸੈ ਕੋਸਾ, ਤਿਸ ਪਾਛੇ ਬਚਰੇ ਛਰਿਆ। ਤੇ ਮਹਾਰਾਜ ਜੀ ਕਹਿੰਦੇ ਉੱਡੇ ਉੱਡ ਆਵੈ, ਕਹਿੰਦੇ ਕੂੰਜਾਂ ਦੂਰ ਤੋਂ ਉੱਡ ਕੇ ਆ ਜਾਂਦੀਆਂ, ਪਰਬਤਾਂ ਤੋਂ ਕੂੰਜਾਂ ਉੱਡਦੀਆਂ ਹਨ। ਉੱਡੇ ਉੱਡ ਆਵੈ ਸੈ ਕੋਸਾ, ਤਿਸ ਪਾਛੇ ਬਚਰੇ ਸਰਿਆ। ਮਹਾਰਾਜ ਜੀ ਕਹਿੰਦੇ ਪਿੱਛੇ ਬੱਚਿਆਂ ਨੂੰ ਛੱਡ ਆਉਂਦੀਆਂ ਨੇ ਇਕੱਲਿਆਂ ਨੂੰ। ਕੂੰਜਾਂ ਜਿਹੜੀਆਂ ਨੇ ਉੱਡ ਕੇ ਪਰਬਤਾਂ ਤੋਂ ਬੜੀ ਦੂਰ ਚਲੀਆਂ ਜਾਂਦੀਆਂ ਨੇ, 6 ਮਹੀਨੇ ਦੀ ਉਡਾਰੀ ਮਾਰਦੀਆਂ ਨੇ ਕੂੰਜਾਂ, ਬੱਚੇ ਜੰਮਦੀਆਂ ਨੇ ਪਰਬਤਾਂ ਤੇ ਪਹਾੜਾਂ ਦੇ ਵਿੱਚ ਤਾਂ ਉਡਾਰੀ ਮਾਰ ਜਾਂਦੀਆਂ ਹਨ। ਦੇਖੋ, ਪਰ ਉਹ ਜਿੱਥੇ ਦੂਰ ਜਾਂਦੀਆਂ ਨੇ ਚੋਗੇ ਵਾਸਤੇ, ਉੱਥੇ ਜਾ ਕੇ ਆਪਣੇ ਬੱਚਿਆਂ ਦਾ ਧਿਆਨ ਧਾਰਦੀਆਂ ਹਨ। ਮਹਾਰਾਜ ਕਹਿ ਰਹੇ ਨੇ ਪਾਤਸ਼ਾਹ ਜੀ, ਗੁਰੂ ਅਰਜਨ ਦੇਵ ਜੀ ਕਹਿੰਦੇ ਭਾਈ ਕੂੰਜਾਂ ਉੱਡ ਤਾਂ ਆਉਂਦੀਆਂ ਨੇ ਉੱਥੋਂ, ਪਰ ਉਹ ਬੱਚਿਆਂ ਦਾ ਜਿਸ ਵੇਲੇ ਧਿਆਨ ਧਾਰਦੀਆਂ ਨੇ ਤੇ ਆਪਣੇ ਆਪ ਉਹਨਾਂ ਨੂੰ ਭੋਜਨ ਮਿਲਦਾ। ਦੇਖੋ, ਆਪਣੇ ਆਪ ਪਰਵਰਿਸ਼ ਹੁੰਦੀ ਹੈ, ਉਹਨਾਂ ਦੀ ਸੁਰਤੀ ਬੱਚਿਆਂ ਵਿੱਚ ਰਹਿੰਦੀ ਹੈ। ਭਾਵੇਂ ਦੂਰ ਚਲੀਆਂ ਜਾਂਦੀਆਂ ਹਨ, ਪਰ ਸੁਰਤੀ ਉਹਨਾਂ ਦਾ ਖਿਆਲ ਜਿਹੜਾ ਹੁੰਦਾ ਨਾ ਕੂੰਜਾਂ ਦਾ, ਬੱਚਿਆਂ ਦੇ ਵਿੱਚ ਜਦੋਂ ਧਿਆਨ ਧਾਰਦੀਆਂ ਹਨ, ਪਰਮੇਸ਼ਰ ਨੂੰ ਚੇਤੇ ਕਰਦੀਆਂ ਹਨ, ਤੇ ਦੇਖੋ ਮਾਲਕ ਜਾ ਕੇ ਉਹਨਾਂ ਨੂੰ ਖਾਣ ਵਾਸਤੇ ਉਹਨਾਂ ਦੀ ਭੁੱਖ ਤਾਰ ਦਿੰਦਾ, ਉਹ ਬੱਚਿਆਂ ਦੀ ਭੁੱਖ ਤਾਰਦਾ। ਦੇਖੋ ਇੰਨੀ ਦੂਰ ਯਾਦ ਕਰਦੀਆਂ ਨੇ ਬੱਚਿਆਂ ਨੂੰ, ਤੇ ਇੱਥੇ ਮਹਾਰਾਜ ਜੀ ਉਹਨਾਂ ਦੀ ਉਦਾਹਰਨ ਲੈਂਦੇ ਹਨ। ਉੱਡੇ ਉੱਡ ਆਵੈ ਸੈ ਕੋਸਾ, ਤਿਸ ਪਾਛੇ ਬਚਰੇ ਛਰਿਆ। ਪਿੱਛੋਂ ਬੱਚਿਆਂ ਦੀ ਪਰਵਰਿਸ਼ ਮਹਾਰਾਜ ਜੀ ਕਹਿੰਦੇ ਉਹ ਮਾਲਕ ਕਰਦਾ ਹੈ। ਉਨ ਕਵਨ ਖਿਲਾਵੈ ਕਵਨ ਚੁਗਾਵੈ, ਮਨ ਮਹਿ ਸਿਮਰਨ ਕਰਿਆ।
ਉੱਥੇ ਤਿੰਨ ਹੈ, ਆਪਾਂ ਪੜ੍ਹਦੇ ਹਾਂ ਨਾ ਰਹਿਰਾਸ ਸਾਹਿਬ ਵਿੱਚ ਤਿੰਨ, ਇੱਥੇ ਉਨ ਹੈ। ਇਹ ਸ਼ਬਦ ਦਾ ਫਰਕ ਹੈ। ਉੱਥੇ ਸ਼ਬਦ ਦੇ ਵਿੱਚ ਤਿੰਨ ਹੁੰਦਾ, ਤਿੰਨ ਕਵਣ ਖਲਾਵੈ ਕਵਣ ਚਗਾਵੇ, ਆਪਾਂ ਪੜ੍ਹਦੇ ਨਾ ਤਿੰਨ, ਇੱਥੇ ਉਨ ਹੈ, ਉਨ ਕਵਣ ਖਲਾਵੈ, ਬਸ ਇੰਨਾ ਕੁ ਫਰਕ ਹੈ। ਇਹਦਾ ਧਿਆਨ ਦੇ ਨਾਲ ਪੜ੍ਹਨਾ ਪੈਂਦਾ, ਕਿਉਂਕਿ ਕਈ ਵਾਰੀ ਜਿੰਨਾ ਨਹੀਂ ਪੜ੍ਹੀ ਹੁੰਦੀ ਬਾਣੀ ਉਹ ਸਵਾਲ ਵੀ ਕਰ ਦਿੰਦੇ ਹਨ ਵੀ ਬਾਬਾ ਜੀ ਬਾਣੀ ਗਲਤ ਪੜ੍ਹ ਗਏ, ਲਫ਼ਜ਼ ਗਲਤ ਪੜ੍ਹ ਗਏ, ਪਰ ਇੱਥੇ ਫਰਕ ਹੈ ਸਾਧ ਸੰਗਤ ਜੀ, ਉਹ ਸ਼ਬਦ ਦੇ ਵਿੱਚ ਤੇ ਇੱਥੇ ਇਹ ਲਫ਼ਜ਼ ਦਾ ਫਰਕ ਆ ਜਾਂਦਾ। ਉਨ ਕਵਨ ਖਲਾਵੈ ਕਵਨ ਚਗਾਵੈ ਮਨ ਮੈਂ ਸਿਮਰਨ ਕਰਿਆ। ਮਹਾਰਾਜ ਜੀ ਕਹਿੰਦੇ ਉਹਨੂੰ ਕੌਣ ਖਲਾਉਂਦਾ ਹੈ, ਚੋਗਾ ਕੌਣ ਪਾਉਂਦਾ ਹੈ? ਕਵਨ ਖਲਾਵੇ ਕਵਨ ਚਗਾਵੇ ਮਨ ਮੈਂ ਸਿਮਰਨ। ਕਿਉਂ ਮਨ ਦੇ ਵਿੱਚ ਸਿਮਰਨ ਕਰਦੀ ਹੈ ਮਾਂ, ਕੁੰਜਾਂ ਸਿਮਰਨ ਕਰਦੀਆਂ ਮਨ ਦੇ ਵਿੱਚ ਤੇ ਬੱਚਿਆਂ ਨੂੰ ਚੇਤੇ ਕਰਦੀਆਂ ਹਨ। ਦੇਖੋ ਉਹਨਾਂ ਦਾ ਸਿਮਰਨ ਉਹ ਮਾਲਕਾਂ ਤੱਕ ਅਰਦਾਸ ਪਹੁੰਚਦੀ ਤੇ ਮਾਲਕ ਜਾ ਕੇ ਉਹਨਾਂ ਦੀ ਭੁੱਖ ਤਾਰਦਾ, ਉਹ ਬੱਚਿਆਂ ਦੀ ਪਰਵਰਿਸ਼ ਕਰਦਾ ਉਹਨਾਂ ਦੇ ਸਿਮਰਨ ਦੀ ਤਾਕਤ ਦੇ ਨਾਲ। ਤੇ ਇੱਥੇ ਸਾਨੂੰ ਦੇਖੋ ਮਹਾਰਾਜ ਜੀ ਸਿਹਤ ਦਿੰਦੇ ਹਨ, ਕਹਿੰਦੇ ਭਾਈ ਜੇ ਕੁੰਜਾਂ ਦੀ ਬੇਨਤੀ ਸੁਣ ਸਕਦਾ ਮਾਲਕ, ਉਹ ਸਿਮਰਨ ਕਰਦੀਆਂ ਬਾਣੀ ਮਨ ਦੇ ਵਿੱਚ ਚੇਤੇ ਕਰਦੀਆਂ ਹਨ, ਮਨ ਮੈਂ ਸਿਮਰਨ ਕਰਿਆ। ਕਹਿੰਦੇ ਫਿਰ ਅਸੀਂ ਕਿਉਂ ਨਹੀਂ ਕਰਦੇ? ਮਹਾਰਾਜ ਜੀ ਕਹਿੰਦੇ ਸਾਡਾ ਵਿਸ਼ਵਾਸ ਕਿਉਂ ਨਹੀਂ ਹੈ? ਉਹ ਜਦੋਂ ਕੁੰਜਾਂ ਦੇ ਬੱਚਿਆਂ ਨੂੰ ਪਾਲ ਸਕਦਾ ਹਰੀ ਪ੍ਰਭੂ, ਫਿਰ ਸਾਡੀ ਵੀ ਪਾਲਣਾ ਉਹੀ ਕਰਦਾ ਹੈ। ਜਦੋਂ ਜੰਮਦੇ ਆ ਉਦੋਂ ਤੋਂ ਲੈ ਕੇ ਮਰਨ ਤੱਕ ਉਹ ਖਿਆਲ ਰੱਖਦਾ ਹੈ। ਉਹ ਦੇਖੋ ਉਹਦਾ ਬਿਰਦ ਹੈ, ਧਰਮ ਹੈ। ਮਹਾਰਾਜ ਜੀ ਬਚਨ ਕਰਦੇ ਸਭ ਨਿਧਾਨ ਦਸ ਅਸ਼ਟ ਸਿਧਾਨ ਠਾਕੁਰ ਕਰ ਤਲ ਧਰਿਆ। ਤੇ ਮਹਾਰਾਜ ਜੀ ਕਹਿੰਦੇ ਸਾਰੇ ਨਿਧਾਨ ਖਜ਼ਾਨੇ, ਰਿੱਧੀਆਂ ਸਿੱਧੀਆਂ, ਦਸ ਅਸ਼ਟ ਸਿਧਾਨ ਠਾਕੁਰ ਕਰ ਤਲ ਧਰਿਆ, ਉਹਦੀ ਤਲੀ ਦੇ ਉੱਤੇ ਵਸਦੀਆਂ ਮਾਲਕ ਦੀ। ਇਹ ਰਿੱਧੀਆਂ ਤੇ ਸਿੱਧੀਆਂ ਸ਼ਕਤੀਆਂ। ਪਾਤਸ਼ਾਹ ਜੀ ਕਹਿੰਦੇ, ਗੁਰੂ ਅਰਜਨ ਦੇਵ ਪਾਤਸ਼ਾਹ ਜੀ ਕਹਿੰਦੇ ਸਭ ਨਿਧਾਨ, ਜਿੰਨੇ ਖਜ਼ਾਨੇ ਹਨ ਦੁਨੀਆ ਦੇ, 10 ਅਸ਼ਟ ਸਿਧਾਨ। ਮਹਾਰਾਜ ਜੀ ਕਹਿੰਦੇ ਰਿੱਧੀਆਂ ਸਿੱਧੀਆਂ, 9 ਨਿਧੀਆਂ, 18 ਸਿੱਧੀਆਂ। ਮਹਾਰਾਜ ਜੀ ਕਹਿੰਦੇ ਠਾਕੁਰ ਕਰ ਤਲ ਧਰਿਆ, ਠਾਕੁਰ ਦੇ ਤਲੀ ਦੇ ਉੱਤੇ ਵਸਦੀਆਂ ਹਨ। ਉਹ ਮਾਲਕ ਦੀ ਤਲੀ ਦੇ ਉੱਤੇ ਪਈਆਂ ਨੇ ਸਾਰੀਆਂ ਰਿੱਧੀਆਂ ਸਿੱਧੀਆਂ, ਜਿਨ੍ਹਾਂ ਪਿੱਛੇ ਲੋਕ ਭੱਜੇ ਫਿਰਦੇ ਹਨ, ਦੌੜੇ ਫਿਰਦੇ ਹਨ, ਪ੍ਰਾਪਤੀ ਵਾਸਤੇ ਜੀਵਨ ਗਾਲ ਦਿੰਦੇ ਹਨ। ਇੱਕੋ ਹੀ ਕੰਮ ਕਰ ਲੈਣ, ਉਹਦੀ ਬੰਦਗੀ ਕਰ ਲੈਣ, ਭਜਨ ਕਰ ਲੈਣ, ਤੇ ਠਾਕੁਰ ਦੇ ਤਲੀ ਦੇ ਉੱਤੇ ਪਿਆ ਸਾਰਾ ਕੁਝ, ਠਾਕੁਰ ਦੇ ਹੱਥ ਵਿੱਚ ਸਾਰਾ ਕੁਝ ਹੈ, ਉਹ ਸਮਰੱਥ ਹੈ ਮਾਲਕ। ਤੇ ਮਹਾਰਾਜ ਜੀ ਸਾਨੂੰ ਦੱਸ ਰਹੇ ਹਨ, ਕਹਿੰਦੇ ਸਭ ਨਿਧਾਨ 10 ਅਸ਼ਟ ਸਿਧਾਨ ਠਾਕੁਰ ਕਾਰ, ਕਾਰ ਹੱਥਾਂ ਨੂੰ ਕਹਿੰਦੇ ਹਨ, ਤਲ ਹੱਥਾਂ ਦੀ ਤਲੀ ਦੇ ਉੱਤੇ ਪਈਆਂ ਹਨ। ਜਨ ਨਾਨਕ ਬਲ ਬਲ ਸਦ ਬਲ ਜਾਈਐ, ਤੇਰਾ ਅੰਤ ਨਾ ਪਾਰਾਵਰਿਆ।
ਬੇਨਤੀ ਕਰਦੇ ਹਨ ਅਖੀਰਲੀ ਤੁਕ ਵਿੱਚ, ਜਨ ਨਾਨਕ ਮੈਂ ਨਾਨਕ ਬਲ ਬਲ ਸਦ ਬਲ ਜਾਈਏ। ਮਹਾਰਾਜ ਜੀ ਕਹਿੰਦੇ ਤੁਹਾਡੇ ਤੋਂ ਬਲ ਬਲ ਜਾਂਦੇ ਹਾਂ, ਸਦਾ ਕੁਰਬਾਨ ਜਾਂਦੇ ਹਾਂ, ਵਾਰਨੇ ਜਾਂਦੇ ਹਾਂ, ਤੇਰਾ ਅੰਤ ਨਾ ਪਾਰਾਵਰਿਆ। ਕਹਿੰਦੇ ਕਿਉਂ ਤੇਰਾ ਅੰਤ ਨਹੀਂ ਪਾ ਸਕਦਾ ਕੋਈ, ਤੇਰਾ ਪਾਰਾਵਰ ਨਹੀਂ ਕੋਈ ਪਾ ਸਕਦਾ, ਤੇਰਾ ਅੰਤ ਨਹੀਂ ਹੈ, ਤੇਰਾ ਕੋਈ ਸਿਰਾ ਨਹੀਂ ਹੈ ਕੋਈ ਲੱਭ ਸਕਦਾ। ਕਹਿੰਦੇ ਤੂੰ ਕੁਰਬਾਨ ਹੀ ਅਸੀਂ ਜਾ ਸਕਦੇ ਹਾਂ। ਮਹਾਰਾਜ ਜੀ ਕਹਿੰਦੇ ਜਨ ਨਾਨਕ ਮੈਂ ਦਾਸ ਨਾਨਕ, ਤੇਰੇ ਤੋਂ ਸਦਕੇ ਜਾਨਾ ਹਾਂ, ਕੁਰਬਾਨ ਜਾਨਾ, ਬਲਿਹਾਰਨੇ ਜਾਨਾ ਹਾਂ, ਕਿਉਂ ਤੇਰਾ ਅੰਤ ਨਹੀਂ ਕੋਈ ਹੈ। ਤੂੰ ਬੇਅੰਤ ਦਾ ਮਾਲਕ ਹੈ, ਤੇਰੇ ਵਿੱਚ ਬੇਅੰਤ ਗੁਣ ਹਨ, ਬੇਅੰਤ ਤਾਕਤਾਂ ਹਨ। ਇਹ ਸ਼ਬਦ ਦੇ ਵਿੱਚ ਮਹਾਰਾਜ ਜੀ ਸਾਨੂੰ ਉਪਦੇਸ਼ ਬਖਸ਼ਦੇ ਹਨ ਕਿ ਉਹਦੇ ਘਰ ਦੇ ਵਿੱਚ ਸਾਰੇ ਸੁੱਖ ਹਨ, ਸਾਰੇ ਨਿਧਾਨ ਖਜ਼ਾਨੇ ਹਨ, ਰਿੱਧੀਆਂ ਸਿੱਧੀਆਂ ਹਨ। ਉਹ ਜਿਹੜਾ ਕਿ ਜੀਵਾਂ ਤੋਂ, ਸੂਖਮ ਜੀਵਾਂ ਤੋਂ ਲੈ ਕੇ ਸਥੂਲ ਜੀਵਾਂ ਤੱਕ ਪਾਲ ਰਿਹਾ ਹੈ, ਸੈਲ ਪੱਥਰਾਂ ਦੇ ਵਿੱਚ ਪਰਬਤਾਂ ਤੇ ਜੀਵਾਂ ਨੂੰ ਪਾਲਦਾ ਹੈ, ਉਹ ਸਾਡੀ ਵੀ ਰੱਖਿਆ ਕਰਦਾ ਹੈ। ਸਾਨੂੰ ਵੀ ਉਹਦੇ ਤੇ ਵਿਸ਼ਵਾਸ, ਯਕੀਨ, ਭਰੋਸਾ ਬਣ ਜਾਵੇ ਤਾਂ ਕਿ ਸਾਡਾ ਜੀਵਨ ਵੀ ਪਿਆਰਿਓ ਸਫਲ ਬਣ ਜਾਵੇ। ਇਹ ਅੱਜ ਦੇ ਸ਼ਬਦ ਦੀ ਵਿਚਾਰ ਹੈ। ਪਾਤਸ਼ਾਹ ਜੀ ਮਿਹਰ ਕਰਨ, ਇੰਨੀਆਂ ਕੁ ਹਾਜ਼ਰੀਆਂ ਪ੍ਰਵਾਨ ਕਰਿਓ ਜੀ। ਬਾਣੀ ਵਿਚਾਰ ਦੇ ਅਨੇਕਾਂ ਭੁੱਲਾਂ ਜਾਂਦੀਆਂ ਨੇ, ਮਹਾਰਾਜ ਸੁਮੱਤ ਬਖਸ਼ਣ। ਆਈਆਂ ਮਾਈ ਭਾਈ ਸੰਗਤਾਂ ਦੀਆਂ ਹਾਜ਼ਰੀਆਂ ਪ੍ਰਵਾਨ ਕਰਨ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।